ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪੜਾਂਗੇ ਜੀ ਤੀਏ ਦਾ ਪਹਾੜਾ। ਛੋਟੇ ਹੁੰਦੇ ਸਕੂਲ 'ਚ ਪੜ੍ਹਦੇ ਹੁੰਦੇ ਸੀਗੇ, ਰੱਟੇ ਲਾਉਂਦੇ ਹੁੰਦੇ ਸੀਗੇ, ਤਿੰਨ ਨੂੰ ਤੀਆ ਕਹਿੰਦੇ ਹੁੰਦੇ ਸੀਗੇ। ਕਰਦੇ ਹਾਂ ਸ਼ੁਰੂ, ਸਭ ਨੂੰ ਯਾਦ ਆਊਗੀ ਆਪਣੀ ਮੈਮਰੀ। ਕਰਦੇ ਹਾਂ ਸ਼ੁਰੂ। ਇੱਕ ਤੀਆ ਤੀਆ, ਦੋ ਤੀਏ ਛੇ, ਤਿੰਨ ਤੀਏ ਨੌ, ਚਾਰ ਤੀਏ 12, ਪੰਜ ਤੀਏ 15, ਛੇ ਤੀਏ 18, ਸੱਤ ਤੀਏ 21, ਅੱਠ ਤੀਏ 24, ਨੌ ਤੀਏ 27, 10 ਤੀਏ 30। ਆਹ ਸੀਗਾ ਜੀ ਆਪਣਾ ਤੀਏ ਦਾ ਪਹਾੜਾ। ਇੱਕ ਵਾਰੀ ਫਿਰ ਪੜ੍ਹ ਲੈਂਦੇ ਆ। ਇੱਕ ਤੀਆ ਤੀਆ, ਦੋ ਤੀਏ ਛੇ, ਤਿੰਨ ਤੀਏ ਨੌ, ਚਾਰ ਤੀਏ 12, ਪੰਜ ਤੀਏ 15, ਛੇ ਤੀਏ 18, ਸੱਤ ਤੀਆ 21, ਅੱਠ ਤੀਆ 24, ਨੌ ਤੀਆ 27, 10 ਤੀਆ 30। ਇਹ ਸੀਗਾ ਜੀ ਆਪਣਾ ਤੀਏ ਦਾ ਪਹਾੜਾ। ਨਵੇਂ ਵੀਡੀਓ ਲੈ ਕੇ ਆਉਂਗੇ, ਹੋਰ ਪਹਾੜੇ ਲੈ ਕੇ ਆਉਂਗੇ, ਜ਼ਰੂਰ ਪੜ੍ਹਿਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।